ਹੈਲੋ ਕਿੱਥੇ ਆ ਤੂੰ ਹੈਲੋ ਨੀਦੀ ਇੱਥੇ ਕੀ ਕਰਦੇ ਜੀ ਜਹਾਜ਼ ਇੱਥੇ ਤੇਰਾ ਕੋਈ ਬੰਦਾ ਨਹੀਂ ਆਪਣੇ ਬਲਬਦੇ ਦਰਿਆਲੇ ਤੇ ਇੱਥੇ ਕੋਈ ਬੰਦਾ ਨਹੀਂ ਤੇਰਾ ਸ਼ਾਪਤ ਚੌਂਕੀ ਸ਼ਾਪਤ ਚੌਂਕੀ ਸ਼ਾਪਤ ਚੌਂਕੀ ਆਪਣੀ ਕਿਹਦੀ ਡਿਊਟੀ ਲਈ ਸੀ ਲੱਗਾ ਜਾਂ ਲੋਕਾਂ ਨੂੰ ਖੁਦਾਬੰਦੇ ਤੁਸੀਂ ਉਹ ਕਿਹੜਾ ਜੇਈ ਆ ਗੱਲ ਕਰਾ ਮੇਰੀ ਮੈਂ ਉੱਥੇ ਖਲੋਤਾ ਜੇਈ ਉੱਧਾ ਗੱਲਾਂ ਮਾਦੀ ਜਾਂਦਾ ਬਾਅਦ ਕਿੱਥੇ ਤੇ ਜੀ ਇੱਥੇ ਆ ਆਪਣਾ ਐਸਜੀਓ ਨਾਲ ਲੈ ਕੇ ਇੱਥੇ ਸਾਦੀ ਭਾਈ ਇੱਥੇ 10 ਮਿੰਟਾਂ ਬਹਉਂਚੇ ਇੱਥੇ ਆ ਮੌਕੇ ਤੇ ਇਹਨਾਂ ਨੂੰ 15 ਕੂਨ ਕਰਦੇ ਜੀ ਸਾਰਾ ਓ ਸਾਦੀ ਆਪਣੇ ਸਾਰੇ ਬੰਦੇ ਲੈ ਕੇ ਇੱਥੇ ਆ ਆਪਣੇ ਬੰਦੇ ਲੈ ਕੇ ਸਾਫਤ ਬਹਉਂਚੇ ਸਰ ਤੁਹਾਡਾ ਕੋਈ ਜੀ ਜੀ ਦੀ ਆ ਇੱਥੇ ਓ ਸਾਦੀ ਮੈਂ ਇੱਥੇ ਖਲੋਤਾ ਤੂੰ ਇੱਥੇ ਆ ਮੌਕੇ ਤੇ ਆ ਤੂੰ ਰਾਤੀ ਇੱਦਾਂ ਕੀਤਾ ਹੁਣ ਵੀ ਇੱਦਾਂ ਕਰਦੇ ਹੋ ਰਾਤੀ ਵੀ ਲੇਬਰ ਭੱਜ ਗਿਆ ਤੋੜੇ ਭਰੇ ਉਸ ਪਾਸੇ ਲਾ ਕੇ ਉੱਥੇ ਰਹਿ ਕੀ ਜਾ ਲੋਕ ਤੁਹਾਨੂੰ ਲਾਮੇ ਦੇਣ ਦੇ ਉੱਥੇ ਰਹਿ ਤੂੰ ਉਹ ਤੂੰ ਇੱਥੇ ਆ ਯਾਰ ਇੱਥੇ ਆ ਹੁਣ ਆਓ ਹਾਂ ਜਲਦੀ ਆਓ ਜਲਦੀ ਆਓ ਦੋ ਜਣ ਇੱਥੇ ਮੈਂ ਤੁੱਸੀ ਬੰਨ ਟੱਡ ਦੇ ਲੈ ਤੂੰ ਇੱਦਾਂ ਯਾਰ ਗੱਲਾਂ ਕਰੀ ਜਾਂਦੇ ਹੋ ਹੈਲੋ ਕਿੱਥੇ ਆ ਤੂੰ ਹੈਲੋ ਨੀਦੀ ਇੱਥੇ ਕੀ ਕਰਦੇ ਜੀ ਜਿਆਦਾ ਇੱਥੇ ਤੇਰਾ ਕੋਈ ਬੰਦਾ ਨਹੀਂ ਆਪਣੇ ਬਲਬਦੇ ਦਰਿਆਲੇ ਤੇ ਇੱਥੇ ਕੋਈ ਬੰਦਾ ਨਹੀਂ ਤੇਰਾ ਸ਼ਾਪੋ ਚੌਂਕੀ ਸ਼ਾਪੋ ਚੌਂਕੀ ਸ਼ਾਪੋ ਚੌਂਕੀ ਆਪਣੀ ਕਿਹਦੀ ਡਿਊਟੀ ਲਈ ਹੈ ਲੱਗਾ ਜਾਂ ਲੋਕਾਂ ਨੂੰ ਖੁਦਾਬ ਕਰਨ ਦੇ ਤੁਸੀਂ ਉਹ ਕਿਹੜੇ ਜੇਈ ਆ ਗੱਲ ਕਰਾ ਮੇਰੀ ਮੈਂ ਉੱਥੇ ਖਲੋਤਾ ਜੇਈ ਉੱਧਰ ਗੱਲਾਂ ਮਾਰੀ ਜਾਂਦੇ ਬਾਅਦ ਕਿੱਥੇ ਤੇ ਜੀ ਇੱਥੇ ਆ ਆਪਣਾ ਐਸਜੀਓ ਨਾਂ ਲੈ ਕੇ ਇੱਥੇ ਸਾਦੀ ਵੀ ਇੱਥੇ 10 ਮਿੰਟਾਂ ਪਹੁੰਚੇ ਇੱਥੇ ਆ ਮੌਕੇ ਤੇ ਇਹਨਾਂ ਨੂੰ 15 ਕੂਨ ਕਰਦੇ ਜੇ ਸਾਰਾ ਉਹ ਸਾਦੀ ਆਪਣੇ ਸਾਰੇ ਬੰਦੇ ਲੈ ਕੇ ਇੱਥੇ ਆ ਆਪਣੇ ਬੰਦੇ ਲੈ ਕੇ ਸਾਫਤ ਪਹੁੰਚੇ ਸਾਰ ਤੁਹਾਡਾ ਕੋਈ ਜੇ ਜੀ ਵੀ ਦੀ ਆ ਇੱਥੇ ਉਹ ਸਾਦੀ ਮੈਂ ਇੱਥੇ ਖਲੋਤਾ ਤੂੰ ਇੱਥੇ ਆ ਮੌਕੇ ਤੇ ਆਓ ਸਾਦੀ ਸਾਰੇ ਇਦਾਂ ਹੀ ਕਰਦੇ ਰਹੇ ਕੋਈ ਰਾਤੀ ਇਦਾਂ ਕੀਤਾ ਹੁਣ ਵੀ ਇਦਾਂ ਕਰਦੇ ਆ ਉੱਥੇ ਰਿਹਾ ਕੀ ਜਾ ਲੋਕ ਤੁਹਾਨੂੰ ਲਾਹਮੇ ਦੇਖਦੇ ਉੱਥੇ ਰਹਿ ਤੂੰ ਉਹ ਤੂੰ ਇੱਥੇ ਆ ਯਾਰ ਇੱਥੇ ਆ ਹੁਣ ਆਓ ਹਾਂ ਜਲਦੀ ਆ ਜਲਦੀ ਆ ਦੋ ਜਣ ਇੱਥੋਂ ਮੈਂ ਤਸੀਂ ਬੰਦ ਡਰਦੇ ਲੇ ਤੂੰ ਉੱਧਾ ਯਾਰ ਗੱਲਾਂ ਕਰੀ ਜਾਂਦੇ ਹੋ ਹੈਲੋ ਕਿੱਥੇ ਆ ਤੂੰ ਹੈਲੋ ਨੀਦੀ ਇੱਥੇ ਕੀ ਕਰਦੇ ਜਾ ਯਾਰ ਇੱਥੇ ਤੇਰਾ ਕੋਈ ਬੰਦਾ ਨਹੀਂ ਆਪਣੇ ਬਲਬਲੇ ਦਰਿਆਲੇ ਤੇ ਇੱਥੇ ਕੋਈ ਬੰਦਾ ਨਹੀਂ ਤੇਰਾ ਸ਼ਾਪਤੋਂ ਕੀ ਸ਼ਾਪਤੋਂ ਕੀ ਸ਼ਾਪਤੋਂ ਕੀ ਆਪਣੀ ਕਿਹਦੀ ਡਿਊਟੀ ਲਈ ਹੈ ਲੱਗਾ ਜਾਂ ਲੋਕਾਂ ਨੂੰ ਖਰਾਬ ਕਰਨ ਦੇ ਤੁਸੀਂ ਉਹ ਕਿਹੜੇ ਜੀ ਇਹ ਗੱਲ ਕਰਾ ਮੈਂ ਉੱਥੇ ਖਲੋਤਾ ਜੇ ਹੀ ਉਧਰ ਗੱਲਾਂ ਮਾਰੀ ਜਾਂਦੇ ਬਾਅਦ ਚ ਕਿੱਥੇ ਤੇ ਜੀ ਇੱਥੇ ਆ ਆਪਣਾ ਐਸਡੀਓ ਨਾਂ ਲੈ ਕੇ ਇੱਥੇ ਸਾਦੀ ਭਾਈ ਇੱਥੇ 10 ਮਿੰਟੇ ਗੋਲਦੇ ਇੱਥੇ ਆ ਮੌਕੇ ਤੇ ਇਹਨਾਂ ਨੂੰ 15 ਕੂਨ ਕਰਦੇ ਜੀ ਸਾਰਾ ਉਹ ਸਾਦੀ ਆਪਣੇ ਸਾਰੇ ਬੱਦੇ ਲਾ ਕੇ ਇੱਥੇ ਆ ਆਪਣੇ ਬੰਦੇ ਲਾ ਕੇ ਸਾਫਤ ਪਹੁੰਚੇ ਸਰ ਤੁਹਾਡਾ ਕੋਈ ਜੀ ਜੀ ਦੀ ਹੈ ਇੱਥੇ ਉਹ ਸਾਦੀ ਮੈਂ ਇੱਥੇ ਖਲੋਤਾ ਤੂੰ ਇੱਥੇ ਆ ਮੌਕੇ ਤੇ ਆਓ ਸਾਦੀ ਸਰ ਇੱਦੀ ਕਰਦੇ ਰਹਿ ਕੋਈ ਰਾਤੀ ਇਦਾਂ ਕੀਤਾ ਹੁਣ ਵੀ ਇਦਾਂ ਕਰਦੇ ਹੋ ਸਾਦੀ ਵੀ ਲੇਬਰ ਭੱਜ ਗਿਆ ਤੋੜੇ ਭਰੇ ਉਸ ਪਰਤੇ ਲਾ ਕੇ ਉੱਥੇ ਰਹਿ ਕੀ ਜਾ ਲੋਕ ਤਾਂ ਮੁਲਾਮੇ ਦੇ ਦ ਦੇ ਉੱਤੇ ਰਹਿ ਤੂੰ ਉਹ ਤੂੰ ਇੱਥੇ ਆ ਯਾਰ ਇੱਥੇ ਆ ਹੁਣੇ ਆ ਆ ਜਲਦੀ ਆਓ ਜਲਦੀ ਆਓ ਦੋ ਜਣੇ ਇੱਥੋਂ ਮੈਂ ਤਸੀਂ ਬੰਦ ਡਰਦੇ ਲੈ ਤੂੰ ਉੱਧਾ ਯਾਰ ਗੱਲਾਂ ਕਰੀ ਜਾਂਦੇ